ਮੈਂ ਕਿਹਾ ਲਓ ਬਈ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਬਲੌਗ ਦਾ ਸਵਾਗਤ ਆ। ਬਰਗਰ ਮੁੰਡਾ ਬਰਗਰ ਲੈ ਗਿਆ।
ਸਵਾਦ ਹੈ ਜਾਂ ਸਵਾਗਤ ਹੈ?
ਹਾਂ, ਸਵਾਗਤ ਕਿਹਾ ਪਹਿਲਾਂ, ਮੈਂ ਕਿਹਾ ਬਰਗਰ ਲੈ ਗਿਆ।
ਸਵਾਗਤ ਆ, ਸਵਾਗਤ ਹੈ।
ਇਹ ਵੀ ਮੁੰਡਾ ਬਲੌਗ ਬਣਾਉਂਦਾ ਆ ਖੂਹ ਵਾਲੇ। ਇਹ ਦੇਖੋ, ਇਹਨੇ ਬਣਾਇਆ, ਕੱਲ ਵੀ ਬਣਾਇਆ। ਮੈਂ ਤਾਂ ਚਲੋ ਦੇਖਦੇ ਇੰਨਾ। ਇੱਧਰ ਲੱਭਾ ਖਾਣ ਚਾਰ ਬਰਗਰ, ਚਾਰ ਹੀ ਜਾਣੇ, ਬਾਕੀ ਖਾ ਖੂ ਲਈਏ ਹੁਣ। ਲਓ ਵੀ ਮਿੱਤਰੋ, ਖਾ ਪੀ ਲਿਆ, ਬੈਠੇ ਆ ਹੁਣ। ਆਹ ਮੁੰਡੇ ਬਾਅਦ ਚ ਆਏ, ਇਹਨਾਂ ਨੂੰ ਅੱਧਾ ਅੱਧਾ ਮਿਲਿਆ। ਅਸੀਂ ਪਹਿਲੇ ਗੇੜਾ ਦੇ ਆਪਣਾ ਬਾਬਾ ਖੜਾ, ਉਹ ਪਿੱਛੇ ਬੀਬੀ ਖੜੀ। ਉਹ ਵੀ ਮਿੱਤਰੋ, ਬੈਠੇ ਨੀ, ਤਾਸ਼ ਖੇਲਣ ਲੱਗੇ ਆ। ਇੱਧਰ ਪੰਗੇ ਲੈਣ ਲੱਗੇ ਤਾਸ਼ ਤੇ ਖੇਡੀ ਚਿੰਗਾ ਰਾਤੀ ਪੈਰ ਨੂੰ।
ਉਹ ਨਾ।
ਇਹ ਨਹੀਂ ਲਿਥਣੀ ਹੁਣ ਪਤਾ,
ਇੱਧਰ ਹੀਰਾ ਬੇਟਾ ਪਿਆ।
ਇਹ ਨਹੀਂ ਲਿਥਣੀ।
ਮੈਕਸ ਆ
ਲੋ ਹਾਂ, ਇੱਧਰ ਇੱਕ ਬੰਦਾ।
ਦੇ।
ਲਓ ਬਈ ਮਿੱਤਰੋ, ਮੁੰਡੇ ਆਏ ਸੀ।
ਮੁੰਡੇ ਰੋਜ਼ ਆਏ ਹੁੰਦੇ ਆ।
ਰੋਜ਼ ਹੀ ਆਏ ਹੁੰਦੇ ਹਾਂ।
ਦਸ ਅੜਾ ਦਈਏ ਤੂੰ ਕੁੱਕੜ ਵੱਲ ਕਰ ਮਾੜਾ ਜਿਹਾ।
ਉਹ ਵਿਚਾਰਾ ਕੁੱਕੜ ਹੀ ਡਿੱਗ ਗਿਆ। ਤੇ ਆਪਣਾ Trator gadi ਖੜੇ।
ਆਹ ਤੇ ਉਹਦੇ ਮਾਰ ਜਾ।
ਹੋਰ ਫਿਰ ਮੁੰਡਿਓ,
ਹੋਰ ਭਾਈ ਵਧੀਆ।
ਗੱਲਬਾਤ ਕੋਈ?
ਉਹ ਤਾਂ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਉਹ ਤਾਂ ਕਰ।
ਇਹਨੂੰ ਵੱਢਣ ਦੇ ਪਲਾਨ ਬਣਾਉਣ ਡਏ ਵੀ ਕਦੋਂ ਮਰੇ ਤੇ ਵੱਢੀਏ ਇਹਨੂੰ ਆਪਾਂ ਹੁਣ। ਇੱਕ ਉਹ ਵੱਢ ਲੈਣੀ ਨਾਲ,
ਨਹੀਂ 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 ਮਰਦਾ।
ਨਾਲੇ ਖਾਂਦੇ ਆ ਭੈਣ ਚੋ। ਬੜੀ ਨਜ਼ਾਰੇ ਲਈਏ ਖੂਹ ਤੇ ਬਹਿ ਕੇ।
ਉਹ ਦੇ ਉਹਦਾ ਖਾਣਾ ਖਾਣ ਲੱਗੇ ਆ।
ਬਸ ਕਰ ਭੈਣ।
ਮੈਕਸ ਉਹ ਦੇ।
ਲੋ ਬਈ ਮਿੱਤਰੋ, ਜਾਨਵਰ ਤਾਂ ਪਾ ਗਿਆ ਸ਼ਹੀਦੀ। ਦੱਬਿਆਂ ਦਾ ਇਹਨਾਂ ਲੜਾਇਆ ਸੀ। ਇਹ ਵੀ ਚੌੜਾ ਹੋਣ ਡਿਆ ਹੁਣ, ਉਹ ਸ਼ਹੀਦੀ ਪਾ ਗਿਆ ਹਨਾ ਬਈ।
ਹਾਂਜੀ ਹਾਂਜੀ।
ਕੀ ਸਲਾਹ ਆ ਇਹ?
ਆਹ ਹੁਣ ਦੇਖ ਲਓ, ਤੁਹਾਨੂੰ ਅਕਲ ਹੀ ਹੈ ਨਹੀਂ।
ਐਦਾਂ ਲੜਾਉਣੇ ਚਾਹੀਦੇ ਆ ਜਾਂ ਨਹੀਂ? ਮਾਮਾ, ਮੈਂ ਥੋੜੀ ਲੜਾਈ, ਮੈਂ ਸੁੱਤਾ ਪਿਆ ਸੀ।
ਜਿਹਨੇ ਲੜਾਏ ਉਹਨੂੰ ਅਕਲ ਹੈ ਨਹੀਂ ਭਾਜੀ।
ਹੁਣ ਪਤਾ ਕੀ ਕਹਿੰਦਾ? ਕਹਿੰਦਾ ਮਰ ਗਿਆ ਤਾਂ ਮਰ ਗਿਆ।
ਮਰ ਗਿਆ
ਨਹੀਂ,
ਤਾਂ ਹੀ ਲੜਾਏ ਸੀ ਉਹਨੇ।
ਆਹੋ, ਮੈਨੂੰ ਲੱਗਦਾ ਇਹਨੇ ਵੀ ਸ਼ਹੀਦੀ ਪਾਈ ਜਾਣੀ ਜਿੱਦਾਂ ਹੋਣ ਡਿਆ।
ਹਮ, ਲੱਗਦਾ ਤਾਂ ਹੈ।
ਸੋਚਿਆ ਸੀ ਹੋਰ ਲਿਆਵਾਂਗੇ ਜਾਨਵਰ, ਪਰ ਉਹਦੇ ਬੰਦੇ ਦੇ ਕੰਮ ਹੈ ਨਹੀਂ ਜਾਨਵਰ ਲਿਆਉਣ ਵਾਲੇ। ਇਹਨੇ ਬਾਕੀ ਮਾਰ ਲੈਣੇ ਜੇ ਲਿਆਂਦੇ।
ਨਹੀਂ ਨਹੀਂ,
ਇਹਨੇ ਆਪ ਹੀ ਛੱਡ ਲਏ। ਅਸੀਂ ਸੁੱਤੇ ਪਿਆ ਹੋਣਾ, ਕਹਿੰਦਾ ਥੱਲੇ ਆਵਾਜ਼ਾਂ ਆਉਣੀਆਂ, ਉਹ ਆ ਜਾਓ, ਕੁੱਕੜ ਮਰ ਗਿਆ, ਉਹ ਕੁੱਕੜ ਮਰ ਗਿਆ।
ਹੌਲੀ ਹੌਲੀ ਏਦਾਂ ਹੀ ਹੁੰਦਾ।
ਹੂੰ ਟਰੈਕਟਰ ਦੀ ਕਿਹੜਾ ਕਦਰ ਹੈਗੀ ਆ, ਵਿਚਾਰਾ ਇੱਥੇ ਖੜਾ ਕੱਲ੍ਹ ਦਾ ਰਾਤ ਦਾ।
ਸਹੀ ਹੈ।
ਜੱਗੂ ਕੀ ਖਿਲਾਇਆ ਫੇ?
ਲਾ ਕੋਈ ਨਹੀਂ, ਰੱਬ ਮਾਫ ਕਰੇ।
ਹਾਂ, ਪਾਪੀ ਬਣਾਦਾ ਨਾ।
ਪਾਪੀਆਂ ਨੂੰ ਮਾਫ ਕਰੇ ਰੱਬ ਸਾਡਿਆਂ ਨੂੰ ਮਾਫ਼ ਕਰੇ।
ਓਏ ਨਹੀਂ ਲਿਆਵਾਂਗੇ ਯਾਰ, ਹੁਣ ਆਪਾਂ ਸਾਂਭਾਂਗੇ, ਹੁਣ ਨੀ ਉਹਦੀ ਜ਼ਿੰਮੇਵਾਰੀ ਤੇ ਛੱਡਣੇ। ਜਿੰਦਾ ਲਾ ਦੇ। ਮੈਂ ਹੀ ਗਲਤ ਨਿਕਲ ਜਿਹੜੀ ਚਾਬੀ ਛੱਡਤੀ। ਲੋ ਵੀ ਮਿੱਤਰੋ, ਕੋਡਾ ਤਾਂ ਕਰਤਾ ਸਾਫ, ਵਿੱਚੋਂ ਬਾਹਰੋਂ ਵੀ ਚੱਕਦਾ ਸੀ, ਬੋਰੇ ਬੂਰੇ ਵੀ ਲਾ ਤੇ ਕਬੂਤਰ ਉੱਡਣ ਡਏ ਉੱਤੇ। ਮੁੰਡੇ ਨੇ ਵੀ ਗੰਜ ਕਢਾ ਲਈ। ਉੱਡੀ ਜਾਂਦੇ ਸਾਰੇ ਹੀ, ਦਿਨ ਤਰਿਆ।
ਕਿੰਨੇ ਉੱਤੇ ਲੱਗ ਗਿਆ ਇੱਧਰ ਉਹਦੇ।
ਤੂੰ ਹੀ ਕਰੀ ਜਾਂਦਾ।
ਬੈਠਣ ਨਹੀਂ ਦਿੰਦਾ।
ਹਾਂ, ਧੱਕਾ ਮਾਰ ਕੇ ਦੇਖਾਂ ਤੈਨੂੰ ਪਿੱਛੇ ਨੂੰ।
ਨਹੀਂ ਨਹੀਂ, ਲੋੜ ਹੀ ਨਹੀਂ।
ਇਹ ਲਾ।
ਨਾ ਨਾ, ਆ ਲੱਗੇ ਬਹਿਣ।
ਕੁੱਕੜਾਂ ਵਾਲਾ ਖੁੱਡਾ ਵੀ ਸਾਫ਼ ਕਰਤਾ ਸੀ। ਕਰਨੇ ਕੁੱਕੜ ਹੁਣ ਅੰਦਰ।
ਇਹ ਕੀ ਹੋਇਆ ਹੁਣ? ਸਾਰੇ ਉੱਡ ਗਏ। ਬਸ ਹੋ ਗਈ ਸਾਰਿਆਂ ਦੀ।
ਤੇ ਤੋਂ ਡਰਦੇ ਮੰਮਾ ਜਾਨਵਰ ਤੋਂ।
ਮੈਂ ਤਾਂ ਡਾਂਗਾ।
ਇੱਕ ਜਾਨਵਰ ਮਾਰਤਾ ਸਾਡਾ ਵਿਚਾਰਾ।
ਲੜਾਈ।
ਤੂੰ ਦੱਸ ਸਵੇਰੇ ਕਿੰਨਾ ਚਿਰ ਲੜਾਏ?
ਅੱਧਾ ਘੰਟਾ ਲੜਾਏ ਇਹਨਾਂ ਨੇ।
ਉਹ ਕਹੀ ਜਾਂਦਾ ਦਸ ਮਿੰਟ।
ਦਸ ਦਸ ਮਿੰਟ ਨਹੀਂ, ਅੱਧਾ ਘੰਟਾ ਲੜਾਏ ਆ।
ਤਾਂ ਹੀ ਸ਼ਹੀਦੀ ਪਾ ਗਿਆ ਇੱਕ। ਕਾਲਾ ਠੰਡਿਆ ਉਹ ਪੈ ਗਿਆ ਝਾੜ
ਟੈਂਕੀ ਦਾ ਹੱਥ ਮਾਰ ਕੇ ਦੇਖੋ ਕੋਈ ਇੱਧਰ ਬੈਠਾ ਸੀ।
ਹੈ ਨੀ।
ਆ ਤਾਂ ਨਹੀਂ ਪੈ ਪਿਆ ਇਹ ਤਾਂ।
ਉੱਡੀ ਜਾਂਦੇ। ਬੈਠੀ ਇੱਧਰ ਬੱਚਿਆਂ ਨੂੰ ਲੈ ਕੇ। ਖੁੱਡਾ ਇੱਧਰਲਾ ਵੀ ਸਾਫ਼ ਕਰਤਾ ਥੱਲੇ ਵਾਲਾ। ਦਸਾਂ ਕੁ ਦਿਨਾਂ ਤੱਕ ਲਾਵਾਂਗੇ ਆਹ ਬੋਰੇ ਇੱਧਰਲੇ।
ਕਾਹਦੇ ਪੰਗੇ ਲਈ ਜਾਂਦਾ ਮੰਮਾ, ਅਕਲ ਹੈ ਨਹੀਂ, ਨੌਨਸੈਂਸ ਪੀਪਲ। ਇੱਧਰ ਕੱਟੀ ਬਾਹਰ ਬੰਨਤੀ, ਪਸ਼ੂ ਬਾਹਰ ਬੰਨਤੇ। ਤੋੜ ਲਾ ਡੱਕਾ, ਤੂੰ ਵੀ ਰੋਟੀ ਜੋਗਾ ਕਰ ਲਾ।
ਡੱਕਾ ਤੋੜਤਾ।
ਤੇ ਪੱਠਿਆਂ ਦਾ ਡੱਕਾ, ਦੂਆ ਡੱਕਾ, ਇਹ ਵੀ ਨਹੀਂ ਟੁੱਟਣੇ ਤੇ ਰਹਿਣ ਦੇ, ਛੱਡ।
ਤੋੜ ਤੋੜ ਲਿਆ।
ਪੱਤਾ ਉਹ ਡੱਕਾ ਹੈਗਾ।
ਡੱਕਾ ਵੀ।
ਇਹਨੇ ਵਿੱਚ ਕੁੱਕੜ ਦੀ ਸ਼ਹੀਦੀ ਪਾਤੀ।
ਫੋਟੋ ਲਾ ਦੇਵਾਂਗੇ ਜਿਹੜੀ ਕੁੱਕੜ ਦੀ ਸ਼ਹੀਦੀ ਪਈ ਸੀ।
ਲਓ ਬਈ ਮਿੱਤਰੋ, ਗੱਡੀ ਧੋ ਲਈ ਆਪਾਂ, ਗੱਡੀ ਟਰੈਕਟਰ ਘਰੇ ਖੜਾ ਕਰਕੇ ਆਵਾਂਗੇ ਹੁਣ। ਮੁੰਡਾ ਸਾਨੂੰ ਪਿੰਡੋਂ ਲੈਣ ਆਇਆ ਮੋਟਰਸਾਈਕਲ ਤੇ। ਆਪਾਂ ਹੁਣ ਧਾਰਾਂ ਚੋਣ ਲੱਗੇ। ਚੋਲੀਏ ਧਾਰਾਂ ਬਾਈ।
ਚਲੋ ਭਾਈ, ਚਲੋ ਚਲੋ।
ਕੁੱਕੜ ਨਾ ਬਹੁਤ ਮਾੜੀ ਕੀਤੀ ਉਹਨੇ।
ਮੈਂ ਕਹਿੰਦੀ ਕੀਤੀ, ਮੈਨੂੰ ਕਿਹੜਾ ਪਤਾ ਸੀ ਯਾਰ ਭਾਈ।
ਤੂੰ ਵੀ ਨਾਲ ਹੀ ਸੀ।
ਮੈਂ ਦੇਖਣ ਵਾਲਾ ਸੀ ਵਿੱਚ।
ਚੌਵੀ ਘੰਟੇ ਨਹੀਂ ਕੱਢੇ ਉਹਨੇ ਇੱਥੇ।
ਚਲੋ ਕੋਈ ਨੀ। ਮੈਂ ਇੱਕ ਵੇਲੇ ਗੱਲ ਆਇਆ ਸੀ।
ਲੇਟ ਆਇਆ ਸੀ।
ਚਲੋ।
ਚੱਲ ਕੋਈ ਨਹੀਂ।
ਵਲੋਗ ਚ ਦਿਖਾਇਆ ਹੀ ਕੱਲ ਦੇ ਫਿਰ ਉਦੋਂ।
ਆਹੋ, ਕੱਲ੍ਹ ਦੇ ਬਲੌਗ ਸੀਗਾ, ਅੱਜ ਦੇ ਹੋਣਾ ਨਹੀਂ।
ਹਮ।
ਆਪਾਂ ਹੁਣ ਧਾਰ ਧੂਰ ਚੋ ਲਈਏ, ਬਾਕੀ ਮਾੜਾ ਮੋਟਾ ਕੰਮ ਦੇਖ ਕੇ ਮਿਲਦੇ ਹਾਂ। ਲੋ ਬਈ ਮਿੱਤਰੋ, ਆਪਾਂ ਲੱਗੇ ਰੋਟੀ ਖਾਣ। ਅਮਨ ਸਿੰਘ ਨੇ ਜਾਣ ਦੇ।
ਤੂੰ ਵੀ ਖਾਣੀ ਹੈ ਨਾ ਅੰਡੇ? ਸਹੀ ਆ।
ਆਪਾਂ ਲੱਗੇ ਬਸ ਮੁੜਿਆ।
ਉਹ ਮੈਨੂੰ ਚੌਲ
ਖਾ ਲਈਏ ਹੁਣ ਆਪਾਂ।